ਹਾਲ ਚਾਲ ਆ ਮਿੱਤਰੋ? ਮੈਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਆ ਸਾਫ਼ ਸਫਾਈ। ਮੈਂ ਕਰਨ ਲੱਗਿਆ ਸਾਫ਼ ਸਫਾਈ ਆ ਗੱਡੀ ਦੀ, ਕਰਨ ਲੱਗਿਆ ਸਾਫ਼ ਸਫਾਈ, ਠੀਕ ਹੈ ਨਾ? ਚਲੋ ਫਿਰ ਚੱਲਦੇ ਆ ਗਾਇਸ, ਉੱਥੇ ਲੈ ਕੇ ਜਾਂਦੇ ਹਾਂ, ਉੱਥੇ ਲਿਜਾ ਕੇ ਇਹਦੀ ਸਾਫ਼ ਸਫਾਈ ਕਰਾਂਗੇ। ਬਾਅਦ 'ਚ ਇੱਥੇ ਖਾਲੀ ਦੇ ਨਾਲ ਦੀ ਥਾਂ ਚੜਾਵਾਂਗੇ। ਥੱਲੇ ਕਰ। ਚਲੋ ਬਈ।
ਓਏ, ਮਗਰ ਸਾਈਕਲ ਖੜੀ।
ਚਲੋ ਜੀ, ਚਲੋ।
ਭਾਈ, 2 ਮਿੰਟ ਰੁਕ, ਮੈਂ ਸਾਈਕਲ ਵਿੱਚ ਕਰਦੀ ਹਾਂ। 2 ਮਿੰਟ।
ਚੱਲ ਫਿਰ, ਚੱਲ, ਚੱਲ। ਓਏ, ਥੱਲੇ ਡਿੱਗ ਪਏਗਾ। ਇੱਥੋਂ ਹੀ ਚੜਾਵਾਂਗੇ ਬਾਅਦ ਚ। ਇੱਥੋਂ ਦੀ ਚੜਾਵਾਂਗੇ ਬਾਅਦ ਚ, ਇੱਥੋਂ ਦੀ।
ਮੇਰੀ ਹਿੰਮਤ ਨਾਲ ਬੈਕ ਆ।
ਆਇਆ ਬੈਕ। ਤੇ ਫਿਰ ਤੇਰੀ ਹਿੰਮਤ ਨਾਲ ਰੋਕ ਕੇ ਦਿਖਾਈਂ ਨਾ। ਇੱਥੋਂ ਦੀ ਬਾਅਦ ਚ ਤਾਂ ਚੜਾਵਾਂਗੇ। ਤੇ ਇੱਕ ਸਾਇਕਲ ਦੇ ਨਾ ਇੱਕ ਇੱਥੇ ਤਾਰ ਲਾਉਣ ਵਾਲੀ ਹੈ, ਜੋ ਸਟੰਟ ਕਰਦੇ ਹੁੰਦੇ ਆ ਉਦੋਂ। ਇੱਧਰਲੇ ਪਾਸੇ ਤਾਂ ਲੱਗੀ ਆ ਆਹ ਵਾਲੀ, ਇੱਧਰ ਵੀ ਲਾਉਣ ਵਾਲੀ ਆ। ਚਲੋ ਫਿਰ ਮਿਲਦੇ ਆ ਗੱਡੀ ਦੀ ਸਾਫ਼ ਸਫਾਈ ਕਰਨੇ ਤੋਂ ਬਾਅਦ। ਜੋ ਸਾਫ਼ ਸਫਾਈ ਕਰ ਦਿੱਤੀ ਹੈ ਤਾਂ ਥੋੜ੍ਹਾ ਜਿਹਾ ਸ਼ਾਮ ਵੀ ਹੋ ਗਈ ਆ, ਵੀ ਥੋੜ੍ਹੀ ਰਾਤ ਜ਼ਿਆਦਾ ਹੋਣ ਵਾਲੀ ਆ। ਸਾਫ਼ ਸਫਾਈ ਵੀ ਕਰਤੀ। ਤੇ ਆਹ ਦੇਖੋ ਸਾਈਕਲ, ਇੱਕ, ਦੋ, ਤਿੰਨ। ਕੀ ਸਵਾਗਤ ਆ, ਵੀਡੀਓ ਅੱਧ ਚ ਆ ਗਈ। ਉਹ ਇੱਕ ਤਾਂ ਰੁੜ੍ਹ ਗਈ ਜੀ। ਮੈਂ ਹੁਣੇ ਉਹਦੀ ਜ਼ਿਕਰ ਕੀਤਾ ਸੀ ਵੀ ਉਹ ਸਾਈਕਲ ਫੁੱਲ ਭੱਜਦੀ ਆ, ਫਰਾਰੀ ਕਹਿੰਦੇ ਉਹਨੂੰ, ਉਹ ਰੁੜ੍ਹ ਗਈ ਬਈ ਮੇਰੇ ਵੀਰੇ ਫਰਾਰੀ। ਤੇ ਆਹ ਸਾਫ਼ ਸਫਾਈ ਕਰਤੀ ਤੇ ਤੁਹਾਨੂੰ ਇਹਦੀ ਆਹ ਵੇਖੋ ਜੀ, ਹੁਣ ਸਾਫ਼ ਸਫਾਈ ਕਰੇ ਤਾਂ ਇੱਥੋਂ ਪਤਾ ਲੱਗਦਾ, ਚਮਕਦਾ ਨਾ ਸੀਸਾ, ਠੀਕ ਆ। ਤੇ ਇੱਧਰ ਵੀ ਤੁਹਾਨੂੰ ਪਹਿਲਾਂ ਮੈਂ ਦਿਖਾਈ ਸੀਗੀ ਇਹ ਆ ਤਾਰ, ਉਵੇਂ ਤਾਂ ਹਨੇਰਾ ਹੋ ਗਿਆ। ਆ ਤਾਰ ਹਨਾ, ਆ ਤਾਰ ਤੁਹਾਨੂੰ ਦਿਖਾਈ ਸੀਗੀ ਤੇ ਇੱਧਰੋਂ ਟੁੱਟੀ ਹੋਈ ਸੀਗੀ, ਟੁੱਟੀ ਹੋਈ ਸੀ, ਆ ਲਾਤੀ। ਇੱਧਰ ਵੀ ਹੁਣ ਲਾਤੀ ਤਾਰ, ਇੱਕ, ਦੋ, ਤਿੰਨ ਹੀ, ਤਿੰਨ ਹੀ ਰੌਂਦ ਇੱਧਰ ਕਰਤੇ। ਠੀਕ ਆ ਜੀ। ਨਹੀਂ ਨਹੀਂ, ਨਿਊਟਰਲ ਨਿਊਟਰਲ ਨਹੀਂ, ਗੇਅਰ ਚ ਆ, ਪਹਿਲੇ ਚ। ਚਲੋ ਜੀ, ਹੁਣ ਇੱਥੋਂ ਦੀ ਚੜਾਉਣੇ ਆ, ਦੇਖਦੇ ਆ ਚੜ੍ਹਦੀ ਹੈ ਕਿ ਨਹੀਂ। ਚੱਲ ਵੀ।
ਓਏ, ਉਹ ਕਰੀ ਓਏ, ਸਾਰੀਆਂ ਲਾਈਟਾਂ ਛੱਡ ਲੈ।
ਲਾਈਟਾਂ ਲੂਟਾਂ ਨਹੀਂ।
ਉਹ ਥੱਲੇ ਛੱਡੀ। ਆ ਮਾਰ ਮੇਰੇ ਅੰਦਰ।
ਖੜ੍ਹ ਜਾ ਫਿਰ, ਖੜ੍ਹ ਜਾ ਫਿਰ, ਖੜ੍ਹ ਜਾ।
ਮੇਰੇ ਵੀਰੋ, ਥੋੜੀ ਬੈਟਰੀ ਇਹਦੀ ਡਾਊਨ ਆ, ਤਾਂ ਹੀ ਥੋੜਾ ਐਂ ਹੋਇਆ ਸੀਗਾ, ਨਹੀਂ ਤਾਂ ਆਰਾਮ ਨਾਲ ਸਟਾਰਟ ਹੋ ਜਾਂਦਾ। ਉਹ ਪਰਾਂ ਹੋਇਆ ਸਾਲੀ ਚੋੜ ਘੁੰਮਦੀ, ਮੈਂ ਉੱਤੇ ਚੜਾ ਦੂੰਗਾ ਲਿਆ ਕੇ, ਫਿਰ ਰੋਈ ਜਾਏਗਾ ਬੈਠਾ ਰਾਤ ਨੂੰ।
ਰਾਤ ਨਹੀਂ ਜੱਟਨੇ।
ਚੜਾਤਾ ਮੇਰੇ ਵੀਰੋ। ਇੱਧਰ ਕੂਲਰ ਚੱਲੀ ਜਾਂਦਾ ਅੱਗੇ ਹਵਾ ਹਵਾ ਲੈਣ ਵਾਸਤੇ। ਚਲੋ ਹੁਣ ਦੇਖਦੇ ਹਾਂ ਉੱਥੇ ਸਲੈਪ ਮਾਰ ਕੇ ਚੜਿਆ ਕਿ ਸਿੱਧਾ ਚੜਿਆ।
ਮਾੜੇ ਮਾੜੇ ਮਾਰੇ।
ਆ ਸਾਇਕਲ ਵੀ ਤਿਆਰ ਕਰਤੀ ਤੇ ਉਹ ਵੀ। ਆ ਵੇਖੋ ਜੀ, ਇੱਥੋਂ ਮਿੱਟੀ ਪੱਟ ਕੇ ਚੜਿਆ। ਆ ਵੇਖੋ, ਮਿੱਟੀ ਪੱਟ ਕੇ ਚੜਿਆ। ਠੀਕ ਹੈ, ਸਲੈਪ ਮਾਰ ਕੇ ਮਤਲਬ ਚੜ ਗਿਆ। ਤੇ ਇਹ ਆ ਵੀ ਫੁੱਲ ਸਾਫ ਸਫਾਈ ਕਰਤੀ ਤੇ ਉਹ ਸਾਫ ਸੂਫ ਤਾਂ ਨਹੀਂ ਕੀਤਾ, ਬਸ ਕੱਲੀਆਂ ਤਾਰਾਂ ਲਾਉਣ ਵਾਲੀਆਂ ਸੀ, ਉਹ ਲਾਤੀਆਂ। ਬਾਕੀ ਓਕੇ ਸਾਰਾ ਕੁਛ। ਚਲੋ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ।